ਮੁੱਦੇ ਦੀ ਗੱਲ ਵੇਖ ਰਹੇ ਹੋ ਤੁਸੀਂ, ਮੈਂ ਹਾਂ Surinder Dalla। ਮੁੱਦੇ ਦੀ ਗੱਲ ਵਿੱਚ ਲਗਾਤਾਰ ਸਾਡੇ ਕੋਲੇ ਭਾਰਤੀ ਜਨਤਾ ਪਾਰਟੀ ਤੋਂ, AAM AADMI PARTY ਤੋਂ, CONGRESS ਤੋਂ ਔਰ ਅਕਾਲੀ ਦਲ ਤੋਂ ਸਾਰੀਆਂ ਪਾਰਟੀਆਂ ਦੇ ਪ੍ਰਤੀਨਿਧੀ ਇਸ ਮੰਚ ਤੇ ਆਉਂਦੇ ਨੇ। SIMARJITSINGHBAINS ਵੀ ਇਸ ਮੰਚ ਤੇ ਕਈ ਵਾਰ ਆਏ ਨੇ ਔਰ ਅੱਜ ਇੱਕ ਵਾਰ ਮੁੜ ਤੋਂ ਲੋਕ ਇਨਸਾਫ ਪਾਰਟੀ ਦਾ ਇੱਕ ਹੋਰ ਚਿਹਰਾ, ਜਿਹੜਾ ਪਿਛਲੇ ਕਾਫੀ ਸਮੇਂ ਤੋਂ ਸਿਮਰਜੀਤ ਸਿੰਘ ਬੈਂਸ ਅਤੇ ਬਲਵਿੰਦਰ ਬੈਂਸ ਦੇ ਨਾਲ ਸਰਗਰਮ ਹੈ, ਅੱਜ ਸਾਡੇ ਨਾਲ ਮੌਜੂਦ ਨੇ ਵਿਪਨ ਸੂਦ ਕਾਕਾ ਜੀ। ਵਿਪਨ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਮੈਂ ਵਿਪਨ ਸੂਦ ਕਾਕਾ। ਅੱਜ ਡੱਲਾ ਜੀ ਤੁਹਾਡੇ ਸਟੂਡੀਓ ਆਉਣ ਦਾ ਮੌਕਾ ਮਿਲਿਆ।
ਚਲੋ ਧੰਨਵਾਦ ਵਿਪਨ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਮੈਂ ਜ਼ਰੂਰ ਗੱਲ ਕਰੂੰਗਾ ਕਿਉਂਕਿ ਅੱਜ ਸਾਡੀ ਲਗਾਤਾਰ ਖਾਸ ਸ਼ੋਅ ਚੱਲ ਰਿਹਾ ਹੈ ਲੁਧਿਆਣਾ ਨਗਰ ਨਿਗਮ ਦੀਆਂ ਚੋਣਾਂ ਦੇ ਉੱਪਰ ਔਰ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰ ਆਉਂਦੇ ਨੇ ਤੇ ਦਾਅਵਾ ਵੀ ਕਰਦੇ ਨੇ ਕਿ ਅਸੀਂ ਮੇਅਰ ਬਣਾਵਾਂਗੇ। ਅਕਾਲੀ ਦਲ ਨੇ ਵੀ ਮੇਅਰ ਬਣਾਉਣ ਦਾ ਦਾਅਵਾ ਕੀਤਾ ਹੈ, CONGRESS ਵੀ ਕਹਿ ਰਹੀ ਹੈ ਕਿ ਅਸੀਂ ਮੇਅਰ ਬਣਾਵਾਂਗੇ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦਾ ਗਠਬੰਧਨ ਹੈ ਜਿਹੜਾ, ਉਹ ਲਗਾਤਾਰ ਸਿਮਰ ਬੈਂਸ ਨੂੰ ਹਰਾਉਣ ਦੀਆਂ ਗੱਲਾਂ ਕਰ ਰਿਹਾ ਹੈ ਤੇ CONGRESS ਵੀ ਸਿਮਰ ਬੈਂਸ ਨੂੰ ਹਰਾਉਣ ਦੀਆਂ ਗੱਲਾਂ ਕਰ ਰਹੀ ਹੈ। ਲੇਕਿਨ ਜਿਸ ਤਰ੍ਹਾਂ ਦੇ ਸਮੀਕਰਨ ਆ ਰਹੇ ਨੇ, ਮੁਕਾਬਲਾ ਫਸਮਾ ਹੈ, ਪਰ ਲੋਕ ਇਨਸਾਫ ਪਾਰਟੀ ਨੂੰ ਕਿੰਨਾ ਕੁ ਭਰੋਸਾ ਹੈ ਕਿ ਤੁਸੀਂ ਆਪਣਾ ਮੇਅਰ ਇਹਨਾਂ ਚੋਣਾਂ 'ਚ ਬਣਾ ਸਕੋਗੇ?
ਬਾਕੀ ਤਾਂ ਵਾਅਦੇ ਤਾਂ ਸਾਰੇ ਕਰੀ ਜਾਂਦੇ ਆ, ਲੇਕਿਨ ਸਿਮਰ ਬੈਂਸ ਲੋਕ ਇਨਸਾਫ ਪਾਰਟੀ ਦੀ ਜਿਹੜੀ ਟੀਮ ਹੈ, ਲੋਕਾਂ ਨੂੰ ਉਹਨਾਂ ਤੇ ਭਰੋਸਾ ਹੈ, ਕਿਉਂਕਿ ਪਿਛਲੇ ਬੜੇ ਲੰਬੇ ਅਰਸੇ ਤੋਂ ਲੋਕਾਂ ਦੀ ਸੇਵਾ 'ਚ ਹਾਜ਼ਰ ਨੇ। ਲੋਕਾਂ ਨੂੰ ਪਤਾ ਕੰਮ ਕਿੱਦਾਂ ਕਰਾਉਣਾ ਹੈ। ਸਾਰੀ ਪਾਰਟੀਆਂ ਨੂੰ, ਵੱਖ-ਵੱਖ ਪਾਰਟੀਆਂ ਨੂੰ ਲੋਕ ਦੇਖ ਚੁੱਕੇ ਆ, ਚਾਹੇ CONGRESS ਦੀ, ਚਾਹੇ BJP ਦੀ, ਚਾਹੇ ਅਕਾਲੀਆਂ ਦੀ, ਸਾਰੇ ਮੇਅਰ ਬਣ ਕੇ ਦੇਖ ਚੁੱਕੇ ਆ। ਸਿਵਾਏ ਕਰਪਸ਼ਨ ਤੋਂ ਕੁਛ ਨਹੀਂ ਹੋਇਆ। ਅਸੀਂ ਜਿਹੜਾ ਨਾਅਰਾ ਦਿੱਤਾ ਹੈ ਕਰਪਸ਼ਨ ਮੁਕਤ ਕਾਰਪੋਰੇਸ਼ਨ, ਇਹ ਅਸੀਂ ਗੱਲਾਂ ਨਾਲ ਨਹੀਂ, ਪ੍ਰੈਕਟੀਕਲ ਕਰਕੇ ਦਿਖਾਵਾਂਗੇ ਵੀ ਇਹ ਸੱਚਾਈ।
ਜੀ
ਬਾਕੀ ਲੋਕਾਂ ਨੂੰ ਭਰੋਸਾ ਹੈ ਬੈਂਸ ਸਾਹਿਬ ਤੇ। ਬੈਂਸ ਸਾਹਿਬ ਦੇ ਕੰਮ ਲੋਕਾਂ ਨੇ ਪਿਛਲੇ ਦੋ ਹਜ਼ਾਰ ਦੋ ਤੋਂ ਦੇਖਦੇ ਆ ਰਹੇ ਹੈ ਵੀ ਕੰਮ ਕਿੱਦਾਂ ਕਰਾਉਂਦੇ ਆ ਲੋਕਾਂ ਦੇ, ਘਰ ਬੈਠੇ ਲੋਕਾਂ ਨੂੰ ਸੁਵਿਧਾਵਾਂ। ਮੈਨੂੰ ਵੀ ਪਿੱਛੇ ਮੌਕਾ ਦਿੱਤਾ ਉਹਨਾਂ ਨੇ ਐਮਐਲਏ ਦੀ ਸੀਟ ਸੈਂਟਰਲ ਤੋਂ ਲੁਧਿਆਣਾ ਤੋਂ ਲੜਨ ਦਾ। ਲੋਕਾਂ ਨਾਲ ਵਾਅਦਾ ਕੀਤਾ ਸੀ ਆਫਿਸ ਖੋਲ੍ਹ ਕੇ ਸੁਵਿਧਾ ਸੈਂਟਰ ਬਣਾਵਾਂਗੇ।
ਮੈਂ ਆਉਂਗਾ, ਮੈਂ ਉਹਨਾਂ ਸਾਰੇ ਪੁਆਇੰਟਸ ਤੇ ਆਉਂਗਾ ਕਿ ਤੁਹਾਡਾ ਵੀ ਸੁਵਿਧਾ ਸੈਂਟਰ ਚੱਲ ਰਿਹਾ।
ਤੁਹਾਡੇ
ਉਸ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੂੰਗਾ ਵਿਪਨ ਜੀ, ਤੁਸੀਂ ਸਿਮਰਜੀਤ ਬੈਂਸ ਨਾਲ ਬਹੁਤ ਲੰਮੇ ਸਮੇਂ ਤੋਂ ਰਹੇ ਹੋ, ਤੁਹਾਡੀ ਨਜ਼ਰ ਦੇ ਵਿੱਚ ਸਿਮਰਜੀਤ ਬੈਂਸ ਕੋਲੇ ਉਹ ਕਿਹੜੀ ਗਿੱਦੜ ਸਿੰਗੀ ਹੈ ਕਿ ਲੋਕ ਸਿਮਰਜੀਤ ਬੈਂਸ ਦੇ ਮਗਰ ਨੇ ਤੇ ਦੋਨੇ ਵਿਧਾਨ ਸਭਾ ਚੋਣਾਂ ਦੋਨੇ ਭਰਾਵਾਂ ਨੇ ਜਿੱਤੀਆਂ?
ਸੱਚਾਈ, ਇਮਾਨਦਾਰੀ, ਇਹ ਮੇਨ ਮੁੱਦੇ ਹੈ ਜਿਹੜੇ ਲੋਕਾਂ ਦੇ, ਗਰੀਬ ਤੋਂ ਗਰੀਬ ਆਦਮੀ ਦੀ, ਜਿਹੜਾ ਲੋਕ ਲੀਡਰ ਅੰਦਰ ਨਹੀਂ ਵੜਨ ਦਿੰਦੇ, ਉਹਨਾਂ ਲਈ ਵੀ ਉਹਨਾਂ ਦੇ ਹੱਕਾਂ ਲਈ ਲੜਾਈ ਲੜਨੀ ਇੱਕ ਬੜੀ ਵੱਡੀ ਗੱਲ ਹੈ। ਪਰਮਾਤਮਾ ਦੀ ਉਹਨਾਂ 'ਚ ਬਖਸ਼ਿਸ਼ ਹੈ, ਹੌਸਲਾ, ਹਿੰਮਤ ਹੈ, ਲੋਕਾਂ ਦਾ ਪਿਆਰ ਹੈ ਜਿਹੜਾ ਕਿ ਉਹ ਇਸ ਮੁਕਾਮ ਤੱਕ ਪਹੁੰਚੇ।
ਕਿਵੇਂ ਦੇਖਦੇ ਹੋ ਸਿਮਰ ਬੈਂਸ ਦੀ ਜਿਹੜੀ ਦਿਨ ਦੀ ਸ਼ੁਰੂਆਤ ਹੈ? ਕਿਉਂਕਿ ਅਸੀਂ ਜਦੋਂ ਪੱਤਰਕਾਰ ਜਾਂਦੇ ਹਾਂ, ਮੀਡੀਆ ਵਾਲੇ ਜਾਂਦੇ ਹਾਂ, ਉਦੋਂ ਸੁਭਾਵਿਕ ਹੁੰਦਾ ਹੈ ਕਿ ਲੀਡਰ ਤਿਆਰ ਤੁਰ ਹੋ ਕੇ ਬੈਠੇ ਹੁੰਦੇ ਆ ਕਿ ਪੱਤਰਕਾਰਾਂ ਨੇ ਆਉਣਾ ਤੇ ਅਸੀਂ ਵੱਧ ਤੋਂ ਵੱਧ ਬੰਦਿਆਂ ਨਾਲ ਮੁਲਾਕਾਤ ਕਰੀਏ। ਮੈਂ ਨਿਰਪੱਖਤਾ ਦੇ ਨਾਲ ਤੁਹਾਡੇ ਦਿਲ ਦੀ ਗੱਲ ਕਰਨਾ ਚਾਹੁੰਦਾ, ਕਿਵੇਂ ਦੀ ਵਰਕਿੰਗ ਹੈ ਸਿਮਰ ਬੈਂਸ ਦੀ, ਜਿਹਦੇ ਤੋਂ ਅਸੀਂ ਸਾਨੂੰ ਭਰੋਸਾ ਹੋਵੇ ਕਿ ਲੋਕਾਂ ਦੀ ਸਹੀ ਨੁਮਾਇੰਦਗੀ ਸਿਮਰ ਬੈਂਸ ਕਰ ਸਕਦਾ?
ਸਵੇਰੇ ਸਾਢੇ ਅੱਠ ਵਜੇ ਦੋਨੋਂ ਬ੍ਰਦਰ ਆਫਿਸ ਦੇ ਵਿੱਚ ਬੈਠ ਕੇ ਸੁਵਿਧਾ ਸੈਂਟਰ ਨਾਲ ਸਟਾਰਟ ਕਰਕੇ ਲੋਕਾਂ ਦਾ ਕੋਈ ਵੀ ਕੰਮ ਹੋਵੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਪੂਰਾ ਬਾਰਾਂ ਵਜੇ ਤੱਕ ਡਿਊਟੀ ਦੇ ਕੇ ਪੂਰਾ ਭੁਗਤਾਉਂਦੇ ਆ। ਉਸ ਤੋਂ ਬਾਅਦ ਵਿਆਹਾਂ ਸ਼ਾਦੀਆਂ 'ਚ, ਭੋਗਾਂ 'ਤੇ, ਕਿਸੇ ਦਾ ਦੁੱਖ ਹੈ, ਕਿਸੇ ਦਾ ਸੁੱਖ ਹੈ, ਹਰ 'ਚ ਸ਼ਰੀਕ ਹੁੰਦੇ ਆ। ਪੰਜ ਵਜੇ ਘਰ ਆਉਂਦੇ ਆ, ਘੰਟਾ ਅੱਧਾ ਘੰਟਾ ਰੈਸਟ ਕਰਦੇ ਆ, ਸੱਤ ਸਾਢੇ ਸੱਤ ਫਿਰ ਆਪਣਾ ਦਫ਼ਤਰ ਸਟਾਰਟ ਕਰਕੇ ਗਿਆਰਾਂ ਵਜੇ ਤੱਕ ਰਾਤ ਤੱਕ ਬੈਠਦੇ ਆ। ਉਸ ਤੋਂ ਬਾਅਦ ਫਿਰ ਵਿਆਹ ਸ਼ਾਦੀਆਂ 'ਚ ਰੂਟੀਨ ਦੇ ਵਿੱਚ ਘੱਟ ਤੋਂ ਘੱਟ ਚੌਦਾਂ ਘੰਟੇ ਵਰਕਿੰਗ ਕਰਕੇ, ਇਹ ਪਰਮਾਤਮਾ ਦੀ ਬਖਸ਼ਿਸ਼ ਮੈਂ ਕਹੂੰਗਾ ਜਿਹੜੀ ਉਹਨਾਂ 'ਤੇ ਹੈ, ਲੋਕਾਂ ਦਾ ਪਿਆਰ ਹੈ, ਜਿਹੜੀ will power ਉਹਨਾਂ ਦੀ ਇੰਨੀ ਸਟਰੋਂਗ ਹੈ, ਹਰ ਜਗ੍ਹਾ ਦੁੱਖ ਸੁੱਖ 'ਚ ਪਹੁੰਚਦੇ ਆ, ਲੋਕ ਉਹਨਾਂ ਨੂੰ ਪਿਆਰ ਕਰਦੇ ਆ।
ਸੋ ਇਸ ਮੰਚ ਦੇ ਉੱਤੇ ਸਾਰੀਆਂ ਧਿਰਾਂ ਨੂੰ ਬਰਾਬਰ ਦਾ ਮੌਕਾ ਮਿਲਦਾ ਹੈ। ਇਹਦੇ ਵਿੱਚ ਟੀਮ ਇਨਸਾਫ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਵੀ ਆਏ ਨੇ, ਸਾਡੇ ਕੋਲ ਪ੍ਰਵੀਨ ਬਾਂਸਲ ਆਏ ਨੇ, ਡੰਗ ਸਾਹਿਬ ਵੀ ਆਏ ਨੇ SHIROMANI AKALI DAL ਵੱਲੋਂ, ਜਿਹੜੇ ਅਕਾਲੀ ਦਲ ਵੱਲੋਂ ਮੇਅਰ ਦੇ ਦਾਅਵੇਦਾਰ ਹੋ ਸਕਦੇ ਨੇ। ਗੁਰਪ੍ਰੀਤ ਗੋਗੀ CONGRESS ਦੇ ਜ਼ਿਲ੍ਹਾ ਪ੍ਰਧਾਨ ਆਏ ਨੇ, CONGRESS ਦੇ ਵੀ ਹੋਰ ਬਹੁਤ ਸਾਰੇ ਲੀਡਰ ਆਏ ਨੇ। ਸੋ ਇੱਕ ਮੌਕਾ ਹੈ ਇਹ ਮੰਚ ਮੁੱਦੇ ਦੀ ਗੱਲ, ਜਿੱਥੇ ਕੋਈ ਵੀ ਧਿਰ ਆਪਣੀ ਗੱਲ ਰੱਖ ਸਕਦੀ ਹੈ ਕਿ ਪੰਜਾਬ ਦੇ ਲੋਕ ਜਾਂ ਲੁਧਿਆਣਾ ਦੇ ਲੋਕ ਸਾਨੂੰ ਕਿਉਂ ਵੋਟਾਂ ਪਾਉਣ। ਵਿਪਨ ਜੀ, ਸੂਦ ਸਾਹਿਬ, ਫਸਮੀ ਟੱਕਰ ਹੈ ਲੁਧਿਆਣਾ ਦੇ ਵਿੱਚ, ਕਿਉਂਕਿ ਬਹੁਤੀਆਂ ਥਾਵਾਂ ਤੇ ਲੋਕ ਇਹ ਮੰਨਦੇ ਨੇ ਕਿ ਮੁਕਾਬਲਾ ਤਿਕੋਣਾ ਹੈ। ਤੁਹਾਡੀ ਨਜ਼ਰ 'ਚ ਮੁਕਾਬਲਾ ਤਿਕੋਣਾ ਹੈ ਜਾਂ ਤੁਹਾਡੀ ਲੜਾਈ ਅਕਾਲੀ ਦਲ BJP ਨਾਲ ਹੈ ਜਾਂ CONGRESS ਨਾਲ ਹੈ?
ਸਾਡੀ ਲੜਾਈ ਕਿਸੇ ਨਾਲ ਵੀ ਨਹੀਂ ਹੈ, ਕਿਉਂਕਿ ਲੋਕਾਂ ਨੇ ਸਾਰਿਆਂ ਨੂੰ ਅਜਮਾ ਕੇ ਦੇਖ ਲਿਆ। ਇਹ ਮੌਕਾ ਲੋਕਾਂ ਦੀ ਲੋਕਾਂ ਦੀ ਮੰਗ ਹੈ ਕਿ ਸਿਮਰ ਬੈਂਸ ਹੋਣੀ ਟੀਮ ਇਹਨਾਂ ਦੀ ਸਾਰੀ ਅੱਗੇ ਆਵੇ, ਕਾਰਪੋਰੇਸ਼ਨ ਸੰਭਾਲੇ, ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇ ਸਕਣ। ਇਹੀ ਉਹਨਾਂ ਦਾ, ਬੈਂਸ ਸਾਹਿਬ ਦਾ ਵੀ ਇਹੀ ਮੰਨਣਾ ਹੈ, ਲੋਕਾਂ ਨੂੰ ਵੱਧ ਤੋਂ ਵੱਧ ਕਿੱਦਾਂ ਸਹੂਲਤਾਂ ਦੇ ਸਕਦੇ ਆ ਘਰ ਬੈਠਿਆਂ ਨੂੰ। ਜਿੱਦਾਂ ਉਹਨਾਂ ਦੇ ਤੁਸੀਂ ਜਾਓ ਆਫਿਸ, ਸੁਵਿਧਾ ਸੈਂਟਰ ਬਣੇ ਆ, ਲੋਕੀ ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਆ ਰਹੇ ਆ। ਜਿਹੜੇ ਕਚਹਿਰੀਆਂ 'ਚ ਧੱਕੇ ਖਾਣੇ ਆ, ਉਹ ਖਾਣ ਦੀ ਲੋੜ ਨਹੀਂ, ਉੱਥੇ ਜਾ ਕੇ ਆਰਾਮ ਨਾਲ ਰੂਟੀਨ 'ਚ ਬੈਠ ਕੇ ਪਿਆਰ ਨਾਲ ਹਰ ਬੰਦਾ ਜਾਂਦਾ ਹੈ, ਵੱਡਾ ਛੋਟਾ ਹਰ ਬੰਦਾ ਜਾਂਦਾ, ਸਤਿਕਾਰ ਸਹਿਤ ਆਪਣਾ ਕੰਮ ਕਰਾ ਕੇ ਆਉਂਦਾ।
ਮੈਂ ਦੋ ਚੀਜ਼ਾਂ ਬਹੁਤ ਮਸ਼ਹੂਰ ਸੁਣੀਆਂ ਨੇ ਪਿਛਲੇ ਸਮਿਆਂ ਦੇ ਵਿੱਚ, ਅਰਵਿੰਦ ਕੇਜਰੀਵਾਲ ਦੇ ਕਲੀਨਿਕ ਤੇ SIMARJIT BAINS ਦਾ ਸੁਵਿਧਾ ਸੈਂਟਰ। ਸੋ ਅੱਜ ਮੈਂ ਪੁੱਛਣਾ ਵੀ ਚਾਹੂੰਗਾ, ਵੈਸੇ ਮੈਂ ਵਾਅਦਾ ਕੀਤਾ ਹੋਇਆ ਹੈ ਦਰਸ਼ਕਾਂ ਦੇ ਨਾਲ ਵੀ ਕਿ ਕਿਸੇ ਦਿਨ ਮੈਂ ਸਿਮਰ ਬੈਂਸ ਦੇ ਸੁਵਿਧਾ ਸੈਂਟਰ 'ਚ ਜਾ ਕੇ ਵੀ ਲਾਈਵ ਰਿਪੋਰਟਿੰਗ ਕਰਨੀ ਹੈ, ਤਾਂ ਕਿ ਪਤਾ ਲੱਗੇ ਕਿ ਸਿਮਰ ਬੈਂਸ ਉੱਥੇ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਰੂਬਰੂ ਹੁੰਦੇ ਨੇ, ਵਿਚਰਦੇ ਨੇ। ਇਸ ਵਕਤ ਮੈਂ ਇਹ ਵੀ ਕਾਕਾ ਜੀ ਵਾਅਦਾ ਕੀਤਾ ਹੋਇਆ ਹੈ ਦੁਨੀਆ ਭਰ ਦੇ ਦਰਸ਼ਕਾਂ ਨੂੰ ਕਿ ਕਿਸੇ ਵੇਲੇ ਸਿਮਰ ਬੈਂਸ ਦੇ ਸੁਵਿਧਾ ਸੈਂਟਰ ਦੀ ਮੈਂ ਲਾਈਵ ਰਿਪੋਰਟਿੰਗ ਵੀ ਕਰਨੀ ਹੈ ਜਾ ਕੇ।
ਹੁਣ ਮੈਂ ਇਹ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਸੁਵਿਧਾ ਸੈਂਟਰ ਸਿਮਰ ਬੈਂਸ ਦਾ ਕਿਵੇਂ ਆਪਰੇਟ ਕਰਦਾ, ਉੱਥੇ ਕੀ ਕੀ ਸਮੱਸਿਆਵਾਂ ਲੋਕ ਲੈ ਕੇ ਆਉਂਦੇ ਨੇ, ਕਿਉਂਕਿ ਤੁਸੀਂ ਵੀ ਸੁਵਿਧਾ ਸੈਂਟਰ ਚਲਾ ਰਹੇ ਹੋ ਸਿਮਰ ਬੈਂਸ ਦੇ ਨਾਲ ਹੀ। ਤੁਹਾਡੇ ਸੁਵਿਧਾ ਸੈਂਟਰ 'ਚ ਵੀ ਕਿਵੇਂ ਕਿਵੇਂ ਦੀਆਂ ਤੁਸੀਂ ਲੋਕਾਂ ਨੂੰ ਸਹੂਲਤਾਂ ਦਿੰਦੇ ਹੋ ਔਰ ਇਹਦਾ ਖਰਚਾ ਪਾਣੀ ਕਿਵੇਂ ਚੱਲਦਾ ਸੁਵਿਧਾ ਸੈਂਟਰ ਦਾ, ਕਿਉਂਕਿ ਕਹਿੰਦੇ ਨੇ ਕਿ ਸੁਵਿਧਾ ਸੈਂਟਰ ਤੇ ਖਰਚਾ ਬਹੁਤ ਆਉਂਦਾ ਹੈ। ਇਹ ਖਰਚਾ ਵੀ ਤੁਸੀਂ ਕਿਵੇਂ ਕਰਦੇ ਹੋ ਤੇ ਲੋਕਾਂ ਨੂੰ ਸਹੂਲਤ ਕਿਵੇਂ ਦਿੰਦੇ ਹੋ ਤਾਂ ਕਿ ਲੋਕ ਸਰਕਾਰੀ ਸੁਵਿਧਾ ਸੈਂਟਰ ਛੱਡ ਕੇ ਤੁਹਾਡੇ ਸੁਵਿਧਾ ਸੈਂਟਰਾਂ ਤੇ ਆਉਣ ਲੱਗ ਗਏ?
ਬੈਂਸ ਸਾਹਿਬ ਦੇ ਆਫਿਸ ਦੇ ਵਿੱਚ ਪੇਡ ਵਰਕਰ ਰੱਖੇ ਹੋਏ ਹੈ। ਕੋਈ ਵੀ ਕਾਰਪੋਰੇਸ਼ਨ ਦਾ ਕੰਮ ਹੈ, ਬਿਜਲੀ ਡਿਪਾਰਟਮੈਂਟ ਦਾ ਕੰਮ ਹੈ, ਫੂਡ ਸਪਲਾਈ ਆਫਿਸ ਦਾ ਕੰਮ ਹੈ, ਕਿਸੇ ਵੀ ਡਿਪਾਰਟਮੈਂਟ ਦਾ ਕੰਮ ਹੈ, ਹਰ ਤਰ੍ਹਾਂ ਦੇ ਅਲੱਗ-ਅਲੱਗ ਕਾਊਂਟਰ ਬਣੇ ਹੋਏ ਆ। ਲੋਕ ਜਾਂਦੇ ਆ, ਉੱਥੇ ਆਪਣਾ ਕੰਮ ਕਰਾਉਂਦੇ ਆ, ਉਹਨਾਂ ਨੂੰ ਸ਼ਾਮ ਨੂੰ ਵਾਪਸੀ ਉਹਦੀ ਰਿਪੋਰਟ ਉਹਨਾਂ ਦੇ ਆਫਿਸ 'ਚੋਂ ਫੋਨ ਜਾਂਦਾ ਹੈ, ਤੁਹਾਡਾ ਕੰਮ ਹੋ ਗਿਆ, ਆਪਣਾ ਕੰਮ ਜਾ ਕੇ ਲੈ ਲਓ। ਕੋਈ ਆਧਾਰ ਕਾਰਡ ਬਣਾਉਣਾ ਹੈ, ਪੈਨ ਕਾਰਡ ਬਣਾਉਣਾ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਸਰਕਾਰੀ ਕੰਮ ਹੈ, ਉਹ 'ਤੇ ਹਰ ਤਰ੍ਹਾਂ ਦਾ ਕੰਮ ਹੁੰਦਾ ਹੈ। ਔਰ ਲੋਕਾਂ ਨੂੰ ਘਰ ਬੈਠੇ ਬਹੁਤ ਵੱਡੀ ਇੱਕ ਸਹੂਲਤ ਦਿੱਤੀ ਹੋਈ ਹੈ, ਜਿਹੜੀ ਕਿ ਅੱਜ ਤੱਕ ਇੱਕ ਸੌ ਸਤਾਰਾਂ ਐਮ ਐਲ ਏ ਚੋਂ ਪੂਰੇ ਪੰਜਾਬ 'ਚ ਕੋਈ ਐਸਾ ਨਹੀਂ ਦੇਖਣ ਨੂੰ ਮਿਲਿਆ ਜਿਹਦੇ 'ਚ ਇਹ ਜੋਸ਼ ਜਜ਼ਬਾ ਹੋਵੇ, ਲੋਕਾਂ ਦੇ ਪ੍ਰਤੀ ਕੰਮ ਕਰਨ ਦਾ ਇੱਕ ਜਨੂੰਨ ਹੋਵੇ। ਇਹ ਇੱਕ ਅਲੱਗ ਮਿਸਾਲ ਹੈ।
ਬਿਲਕੁਲ। ਸੋ ਤੁਹਾਡਾ ਸੁਵਿਧਾ ਸੈਂਟਰ ਹੈ ਜਿਹੜਾ, ਤੁਹਾਡਾ ਸੁਵਿਧਾ ਸੈਂਟਰ ਕਿਵੇਂ ਚੱਲਦਾ?
ਮੈਂ ਉਹੀ ਉਹਦੀ ਇੱਕ ਛੋਟੀ ਮਿੰਨੀ ਕਾਪੀ ਕਹਿ ਸਕਦੇ ਹੋ ਜਿਹਦੇ 'ਚ ਤਕਰੀਬਨ ਸਾਰੇ ਕੰਮ ਹੁੰਦੇ ਆ।
ਜੀ,
ਕੁਝ ਕੰਮ ਜਿਹੜੇ ਐਮ ਐਲ ਏ ਦੇ ਅਧਿਕਾਰ ਖੇਤਰ 'ਚ ਹੁੰਦੀ ਹੈ, ਉਹਨਾਂ ਨੂੰ ਛੱਡ ਕੇ ਉਹ ਬੁੱਧਵਾਰ ਦੇ ਬੁੱਧਵਾਰ ਬੈਂਸ ਸਾਹਿਬ ਆਪ ਆਉਂਦੇ ਆ। ਉਹ ਜਿਹੜੇ ਕੰਮ ਪੈਂਡਿੰਗ ਹੁੰਦੇ ਆ, ਹਰ ਬੁੱਧਵਾਰ ਆ ਕੇ ਮੇਰੇ ਆਫਿਸ ਦੇ ਵਿੱਚ ਲੋਕਾਂ ਨੂੰ ਉਹ ਪੂਰੇ ਕੰਮ ਸਾਰੇ ਕਰਾ ਕੇ ਜਾਂਦੇ ਆ।
ਬਿਲਕੁਲ। ਚਲੋ ਹੁਣ ਲੁਧਿਆਣਾ ਨਗਰ ਨਿਗਮ ਤੇ ਜੇ ਅਸੀਂ ਮੁੜ ਕੇ ਆ ਜਾਈਏ ਚੋਣਾਂ ਦੇ ਵਿੱਚ, ਚੋਣਾਂ ਦੀ ਵੰਡ ਵੇਲੇ, ਟਿਕਟਾਂ ਦੀ ਵੰਡ ਵੇਲੇ ਕਿਹੜੇ-ਕਿਹੜੇ ਪੈਰਾਮੀਟਰ ਤੁਸੀਂ ਸਾਰਿਆਂ ਨੇ ਧਿਆਨ 'ਚ ਰੱਖੇ ਨੇ, ਕਿਹੋ ਜਿਹੇ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਨੇ?
ਅਸੀਂ ਪਹਿਲੀ ਗੱਲ ਤਾਂ ਕੋਈ ਰਾਜਨੀਤੀ ਬੰਦੇ ਜਿਹੜੇ ਕਿ ਲੋਕਾਂ ਨੇ ਇੰਨੀ ਵਾਰੀ ਵਿਸ਼ਵਾਸ ਕਰਕੇ ਉਹਨਾਂ ਤੇ ਵਿਸ਼ਵਾਸ ਜਤਾਇਆ, ਉਹ ਜੇ ਹੁਣ ਨਹੀਂ ਟਿਕਟਾਂ ਮਿਲ ਰਹੀਆਂ, ਸਾਡੇ ਕੋਲ ਨੱਠੇ ਫਿਰਦੇ ਆ।
ਜੀ
ਅਸੀਂ ਕੋਸ਼ਿਸ਼ ਕਰਕੇ ਹਰ ਯੂਥ 'ਚ ਵਪਾਰੀ ਬੰਦੇ ਨੂੰ ਜਿਹੜਾ ਹਰ ਵਾਰਡ ਦੇ ਵਿੱਚ ਇੱਕ ਸੁਵਿਧਾ ਸੈਂਟਰ ਖੋਲ੍ਹ ਕੇ ਲੋਕਾਂ ਦੀ ਸੇਵਾ ਕਰ ਸਕਦਾ ਹੋਵੇ, ਇੰਨੀ ਪਰਮਾਤਮਾ ਵੱਲੋਂ ਉਹਨੂੰ ਸਮਰੱਥਾ ਹੋਵੇ, ਉਸ ਬੰਦੇ ਨੂੰ ਟਿਕਟ ਦੇ ਰਹੇ ਹਾਂ ਜਿਹੜਾ ਸਾਫ਼ ਛਵੀ ਦਾ, ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰ ਸਕਦਾ ਹੋਵੇ।
ਬਿਲਕੁਲ। ਸੋ ਇਹ ਇੱਕ ਪੈਰਾਮੀਟਰ ਵੱਡਾ ਸੈੱਟ ਹੋ ਸਕਦਾ ਹੈ ਜਿਹੜਾ ਤੁਸੀਂ ਫਾਰਮੂਲਾ ਦੱਸਿਆ ਹੈ ਕਿ ਹਰ ਵਾਰਡ ਦੇ ਵਿੱਚ ਜੇ ਸੁਵਿਧਾ ਸੈਂਟਰ ਆਗੂ ਤੁਹਾਡਾ ਚਲਾ ਸਕਦਾ ਹੋਵੇ। ਵਿਪਨ ਜੀ, ਕੀ ਆਉਂਦੇ ਨੇ ਸੱਚਮੁੱਚ ਦੂਸਰੀਆਂ ਪਾਰਟੀਆਂ ਦੇ ਲੋਕ, CONGRESS ਤੋਂ ਜਾਂ ਅਕਾਲੀ BJP ਤੋਂ, ਜਿਹੜੇ ਪੁਰਾਣੇ ਹਾਰੇ ਹੋਏ ਨੇ ਜਾਂ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਕਿ ਬੈਂਸ ਸਾਹਿਬ ਸਾਨੂੰ ਟਿਕਟ ਦੇ ਦਿਓ?
ਇਹ ਇੱਕ ਜੋਕ ਵੀ ਲੱਗਦਾ, ਲਿਸਟ ਲਾਈਨ ਲੱਗੀ ਹੋਈ ਹੈ, ਲਿਸਟ ਬਣੀ ਪਈ ਹੈ, ਲਾਈਨ ਲੱਗੀ ਹੈ ਵੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਲੇਕਿਨ ਬੈਂਸ ਸਾਹਿਬ ਦੀ ਇੱਕੋ ਸੋਚ ਹੈ, ਇਮਾਨਦਾਰ, ਸਾਫ਼ ਛਵੀ ਦਾ ਹੋਵੇ, ਵਪਾਰੀ ਹੋਵੇ ਔਰ ਜਿਹੜਾ ਲੋਕਾਂ ਦੇ ਦੁੱਖ ਸੁੱਖ ਨੂੰ ਦੁੱਖ ਸੁੱਖ ਸਮਝ ਸਕਦਾ ਹੋਵੇ। ਇਹ ਨਹੀਂ ਹੈ ਬਿਜ਼ਨਸ ਧੰਦਾ ਕਰਨ ਵਾਲਾ ਕੋਈ ਨਹੀਂ ਆਏਗਾ ਸਾਡੀ ਪਾਰਟੀ ਦੇ ਵਿੱਚ। ਇਹ ਬੜਾ ਵੱਡਾ ਇੱਕ ਬੈਂਸ ਸਾਹਿਬ ਦੀ ਸੋਚ ਹੈ, ਇਮਾਨਦਾਰੀ ਨਾਲ ਜਿਹੜਾ ਬੰਦਾ ਕੰਮ ਕਰ ਸਕਦਾ ਉਹਨੂੰ ਹੀ ਟਿਕਟ ਦੇ ਰਹੇ ਨੇ।
ਜੀ। ਔਰ ਸੰਭਾਵਨਾਵਾਂ ਕਿੰਨੀਆਂ ਕੁ ਨੇ? ਇਹੋ ਜਿਹੇ ਉਮੀਦਵਾਰ ਤੁਹਾਨੂੰ ਮਿਲ ਗਏ ਜਿਹੜੇ ਸਿਮਰਜੀਤ ਬੈਂਸ ਦੇ ਆਪਣੇ ਪੈਰਾਮੀਟਰ ਤੇ ਖਰੇ ਉਤਰਦੇ ਹੋ?
ਲੋਕ ਵਪਾਰੀ ਇੰਨੇ ਖੁਸ਼ ਨੇ ਬੈਂਸ ਸਾਹਿਬ ਦੇ ਕੰਮ ਤੋਂ।
ਵਪਾਰੀਆਂ ਨੇ ਆਪ ਆ ਕੇ ਕਹਿ ਰਹੇ ਆ, ਇੱਕ ਇੱਕ ਵਾਰਡ 'ਚੋਂ ਪੰਜ ਪੰਜ, ਸੱਤ ਸੱਤ, ਦਸ ਦਸ ਬੰਦੇ ਆ ਰਹੇ ਆ, ਸਾਨੂੰ ਬੈਂਸ ਸਾਹਿਬ ਮੌਕਾ ਦਿਓ, ਅਸੀਂ ਸੇਵਾ ਕਰਨਾ ਸਾਡਾ ਜਨੂੰਨ ਹੈ। ਲੇਕਿਨ ਰਾਜਨੀਤੀ ਤੋਂ ਅਸੀਂ ਬੜੇ ਤੰਗ ਸੀਗੇ, ਜਿਹੜੇ ਪੋਲੀਟੀਸ਼ਨ, ਜਿਹੜੇ ਧੰਦਾ ਕਰਨ ਵਾਲੇ ਲੋਕ ਸੀ, ਇਹਨਾਂ ਤੋਂ ਬਹੁਤ ਤੰਗ ਸੀ। ਸਾਫ ਹੁਣ ਜਿਹੜੀ ਟੀਮ ਨਵੀਂ ਆ ਰਹੀ ਹੈ ਨਾ ਜੀ ਕਾਰਪੋਰੇਸ਼ਨ 'ਚ, ਬੜੀ ਸਾਫ ਸੁਥਰੀ ਵਧੀਆ ਬੰਦੇ ਆ ਰਹੇ ਆ, ਜਿਹੜੇ ਕਿ ਕਾਰਪੋਰੇਸ਼ਨ 'ਚ ਕਰਪਸ਼ਨ ਨੂੰ ਨੱਥ ਪਾਉਣਗੇ ਔਰ ਲੋਕਾਂ ਨੂੰ ਬਹੁਤ ਬਿਹਤਰ ਸੁਵਿਧਾਵਾਂ ਦੇਣਗੇ।
ਜੀ। ਔਰ ਸਿਮਰ ਬੈਂਸ ਨੇ ਜਿਹੜੇ ਵੀ ਬੰਦੇ ਚੁਣੇ ਨੇ, ਕੀ ਸਿਮਰ ਬੈਂਸ ਨੇ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਹੈ ਕਿ ਜਿਵੇਂ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਹੈ, ਸੋ ਰੰਗ ਫੜ ਗਏ ਉਹ ਸਾਰੇ ਸਿਮਰ ਬੈਂਸ ਦਾ ਜਾਂ ਹਜੇ ਟਾਈਮ ਲੱਗੂ?
ਲੋਕ ਉਹਨਾਂ ਦੀਆਂ ਵੀਡੀਓ, ਜੋ ਉਹਨਾਂ ਦੇ ਕੰਮ ਹੈ, ਦੇਖਦੇ ਆ, ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ ਪੈਂਦੀ। ਜਿਹੜਾ ਉਸ ਨੀਤੀ ਨੂੰ ਅਪਣਾਉਂਦਾ ਵੀ ਵਾਕਈ ਮੈਂ ਇਹਨਾਂ ਦੇ ਕੰਮਾਂ ਦੇ ਅਨੁਸਾਰ ਕੰਮ ਕਰ ਸਕਦਾ, ਅਸੀਂ ਉਹਨੂੰ ਹੀ ਟਿਕਟ ਦੇ ਰਹੇ ਹਾਂ। ਉਹੀ ਲੋਕ ਸਾਡੇ ਕੋਲ ਜ਼ਿਆਦਾ ਆ ਰਹੇ ਆ। ਜਿਹੜੇ ਦੂਜੀ ਪਾਰਟੀਆਂ ਤੋਂ ਆ ਰਹੇ ਆ, ਅਸੀਂ ਥੋੜ੍ਹਾ ਜਿਹਾ ਉਹਨਾਂ ਤੋਂ ਪਰਹੇਜ਼ ਕਰ ਰਹੇ ਹਾਂ ਵੀ ਲੋਕਾਂ ਨੇ ਵੀ ਕਹਿਣਾ ਜਿਹੜੀਆਂ ਪਾਰਟੀਆਂ ਪਹਿਲੋਂ ਕਦੀ CONGRESS, ਕਦੀ ਅਕਾਲੀ, ਕਦੀ BJP, ਉਹੀ ਕੰਮ ਤੁਸੀਂ ਸ਼ੁਰੂ ਕਰਤੇ। ਅਸੀਂ ਇਸ ਚੀਜ਼ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਹੋਇਆ।
ਬਿਲਕੁਲ, ਇਹ ਬੜਾ ਅਹਿਮ ਪੁਆਇੰਟ ਵਿਪਨ ਸੂਦ ਜੀ ਨੇ ਸਾਂਝਾ ਕੀਤਾ ਹੈ ਕਿ ਬਹੁਤ ਸਾਰੀਆਂ ਦੂਜੀਆਂ ਪਾਰਟੀਆਂ ਦੇ ਲੋਕ ਆ ਵੀ ਰਹੇ ਨੇ। ਔਰ ਇੱਥੇ ਮੈਨੂੰ ਯਾਦ ਆਉਂਦਾ ਅਰਵਿੰਦ ਕੇਜਰੀਵਾਲ, ਕਿਉਂਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬਹੁਤ ਆਸਾਂ ਸੀ ਦੁਨੀਆ ਭਰ ਦੇ ਪੰਜਾਬੀਆਂ ਨੂੰ, ਪੰਜਾਬ ਦੇ ਪੰਜਾਬੀਆਂ ਨੂੰ ਵੀ ਔਰ ਦੁਨੀਆ ਤੋਂ ਬਾਹਰ ਬੈਠੇ ਪੰਜਾਬੀਆਂ ਨੂੰ ਵੀ। ਲੇਕਿਨ ਤਕਨੀਕੀ ਇੱਕ ਗਲਤੀ ਜਿਹੜੀ ਕਰ ਗਏ ਅਰਵਿੰਦ ਕੇਜਰੀਵਾਲ ਕਿ ਬਹੁਤ ਸਾਰੇ ਅਜਿਹੇ ਉਮੀਦਵਾਰਾਂ ਨੂੰ ਉਹਨਾਂ ਨੇ ਆਪਣੀ ਟਿਕਟ ਦਿੱਤੀ ਜਿਹੜੇ ਜਾਂ ਤਾਂ ਕਿਸੇ ਸਮੇਂ ਅਕਾਲੀ ਦਲ 'ਚ ਰਹੇ ਜਾਂ ਭਾਜਪਾ 'ਚ ਰਹੇ ਜਾਂ ਬਹੁਜਨ ਸਮਾਜ ਪਾਰਟੀ 'ਚ ਰਹੇ, ਔਰ ਕਿਤੇ ਨਾ ਕਿਤੇ ਉਹ ਸਾਰੇ ਲੋਕ ਨੇ ਜਿਹੜੇ ਉਹ ਆਪਣੀਆਂ ਆਪਣੀਆਂ ਪਾਰਟੀਆਂ 'ਚ ਕੋਈ ਬਹੁਤੀ ਚੰਗੀ ਕਾਰਗੁਜ਼ਾਰੀ ਨਹੀਂ ਸੀ ਵਿਖਾ ਸਕੇ, ਨਾ ਹੀ ਬਹੁਤ ਵੱਡੀ ਲੋਕ ਸੇਵਾ 'ਚੋਂ ਲੋਕ ਜਾ ਸਕੇ ਸੀ। ਸੋ ਇਹ ਖਮਿਆਜਾ ਵੱਡੇ ਪੱਧਰ ਤੇ ਅਰਵਿੰਦ ਕੇਜਰੀਵਾਲ ਨੂੰ ਭੁਗਤਣਾ ਪਿਆ ਸੀ। ਪਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਜਿਵੇਂ ਦਾਅਵਾ ਕਰ ਰਹੇ ਨੇ ਵਿਪਨ ਸੂਦ ਜੀ ਕਿ ਸਿਮਰ ਬੈਂਸ ਪਰਹੇਜ਼ ਕਰ ਰਹੇ ਨੇ ਉਹਨਾਂ ਸਾਰੇ ਉਮੀਦਵਾਰਾਂ ਤੋਂ ਜਿਹੜੇ ਦੂਸਰੀਆਂ ਪਾਰਟੀਆਂ ਦੇ ਵਿੱਚ ਪਹਿਲਾਂ ਵਿਚਰਦੇ ਰਹੇ ਨੇ। ਵਿਪਨ ਜੀ, ਬਹੁਤ ਸਾਰੇ ਲੋਕ ਇਹ ਸਵਾਲ ਵੀ ਖੜਾ ਕਰਦੇ ਨੇ ਕਿ ਪਿਛਲੀਆਂ ਚੋਣਾਂ ਦੇ ਵਿੱਚ ਭਾਵੇਂ ਜਲੰਧਰ ਦੀ ਗੱਲ ਹੋਵੇ, ਭਾਵੇਂ ਅੰਮ੍ਰਿਤਸਰ ਦੀ ਗੱਲ ਹੋਵੇ ਜਾਂ ਪਟਿਆਲੇ ਦੀ ਗੱਲ ਹੋਵੇ, ਕਿਤੇ ਨਾ ਕਿਤੇ ਦਖਲ ਰਹਿੰਦਾ ਸਰਕਾਰਾਂ ਦਾ ਜਦੋਂ ਵੀ ਕਾਰਪੋਰੇਸ਼ਨ ਦੀਆਂ ਚੋਣਾਂ ਹੁੰਦੀਆਂ ਨੇ। ਹੁਣ ਤੁਸੀਂ ਤਿਆਰ ਹੋ ਦਿਮਾਗੀ ਤੌਰ ਤੇ ਤੇ ਸਰੀਰਕ ਤੌਰ ਤੇ, ਜੇ ਕਿਸੇ ਤਰ੍ਹਾਂ ਦਾ ਕਾਂਗਰਸੀ ਦਬਾਅ ਬਣਾਉਂਦੇ ਨੇ ਤੇ ਸਿਮਰ ਬੈਂਸ ਐਡੀ ਤਾਕਤ ਹੈ ਕਿ ਉਹ ਝੱਲ ਜਾਏਗਾ ਦਬਾਅ ਤੇ ਮੁਕਾਬਲਾ ਕਰੇਗਾ?
ਬਿਲਕੁਲ, ਕਿਉਂਕਿ ਸਾਡੇ ਨਾਲ ਆਵਾਮ ਹੈ, ਦੁਨੀਆ ਪਬਲਿਕ ਹੈ, ਜਿਹੜੇ ਲੋਕ ਪਿਆਰ ਕਰਦੇ ਆ ਲੋਕ ਇਨਸਾਫ ਪਾਰਟੀ ਦੀ ਨੀਤੀਆਂ ਨੂੰ, ਬੈਂਸ ਸਾਹਿਬ ਨੂੰ। ਇਸ ਲਈ ਸਾਨੂੰ ਦਬਾਅ ਤਾਂ ਸਰਕਾਰਾਂ ਆਪਣੇ ਜ਼ੋਰ ਤਾਂ ਦਿਖਾਉਂਦੀਆਂ ਹੀ ਹੁੰਦੀਆਂ, ਲੇਕਿਨ ਸਾਨੂੰ ਇੱਕ ਪਰਸੈਂਟ ਵੀ ਕਿਸੇ ਤਰ੍ਹਾਂ ਦਾ ਕੋਈ ਡਰ, ਕੋਈ ਦਬਾਅ ਨਹੀਂ ਹੈ। ਇਹ ਲੋਕਾਂ ਨੇ ਐਤਕੀ ਤੁਹਾਡੇ ਸਾਹਮਣੇ ਰਿਜ਼ਲਟ ਆਣੇ ਆ, ਲੋਕਾਂ ਨੇ ਦੱਸ ਦੇਣਾ ਵੀ ਸਰਕਾਰਾਂ ਦੇ ਧੱਕੇ ਦੇ ਅੱਗੇ ਕਿੱਦਾਂ ਖੜਦੇ ਆ, ਕਿੱਦਾਂ ਲੋਕੀ ਲੋਕ ਇਨਸਾਫ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕਰਕੇ ਬੈਂਸ ਸਾਹਿਬ ਨੂੰ ਮੌਕਾ ਦਿੰਦੇ ਆ ਕਾਰਪੋਰੇਸ਼ਨ ਚ ਆਉਣ ਦਾ। ਇਹ ਸਾਰਾ ਕੁਝ ਤੁਹਾਨੂੰ ਸਤਾਈ ਤਰੀਕ ਨੂੰ ਤੁਹਾਡੇ ਸਾਹਮਣੇ ਹੋਏਗਾ ਰਿਜ਼ਲਟ।
ਬਿਲਕੁਲ, ਔਰ ਗੱਲ ਸੁਣ ਵੀ ਲੈਂਦੇ ਆ SIMARJITSINGHBAINS ਉਹਨਾਂ ਦੀ ਕਿ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਮਰ ਬੈਂਸ ਉਹਨਾਂ ਦੇ ਦਿਲ ਦਾ ਸੁਪਨਾ ਕੀ ਹੈ ਔਰ ਸਿਮਰ ਬੈਂਸ ਕਿਸ ਉਦੇਸ਼ ਦੇ ਨਾਲ ਵਿਧਾਨ ਸਭਾ ਚੋਣਾਂ ਲੜ ਰਹੇ ਨੇ। ਸਿਮਰ ਬੈਂਸ ਦੀ ਹੀ ਇੱਕ ਇੰਟਰਵਿਊ ਦੇ ਕੁਝ ਅੰਸ਼ ਇਸ ਵਕਤ ਜ਼ਰੂਰ ਮੈਂ ਸਾਂਝੇ ਕਰੂੰਗਾ।
ਬੈਂਸ ਬਨਾਮ ਸਰਕਾਰ ਜਾਂ ਕੈਪਟਨ ਬਨਾਮ ਬੈਂਸ, ਕੋਈ ਇਹਦੇ 'ਚ ਝੂਠੀ ਗੱਲ ਨਹੀਂ ਹੈਗੀ, ਕਿਉਂਕਿ ਲੁਧਿਆਣਾ ਨਗਰ ਨਿਗਮ ਪੂਰੇ ਪੰਜਾਬ ਦੇ ਅੰਦਰ ਚਾਰ ਨਗਰਾਂ ਨਗਰ ਨਿਗਮਾਂ ਇੱਕੋ ਟਾਈਮ ਸੀਗੀਆਂ, ਉਹਨਾਂ ਦਾ ਜਿਹੜਾ ਸਮਾਂ ਪੀਰੀਅਡ ਸੀ ਇੱਕੋ ਵੇਲੇ ਖਤਮ ਹੋਇਆ। ਲੁਧਿਆਣਾ ਨਾ ਕਰਾਉਣਾ, ਅੰਮ੍ਰਿਤਸਰ ਗੱਡੀ ਵੋਟਾਂ ਦੀ ਤੁਰਦੀ ਹੈ, ਜਲੰਧਰ ਆ ਜਾਂਦੀ ਹੈ ਤੇ ਬਾਹਰਲੇ ਬਾਈਪਾਸ ਤੋਂ ਹੋ ਕੇ ਪਟਿਆਲੇ ਪਹੁੰਚ ਜਾਂਦੀ ਹੈ, ਲੁਧਿਆਣਾ ਛੱਡ ਕੇ। ਸ਼ਾਇਦ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਐਡੀ ਗੁੰਡਾਗਰਦੀ ਵੀ ਪਹਿਲੀ ਵਾਰੀ ਦੇਖੀ ਹੋਏਗੀ, ਐਡੀ ਵੱਡੀ ਪੱਧਰ ਤੇ ਧੱਕੇਸ਼ਾਹੀ ਵੀ ਪਹਿਲੀ ਵਾਰੀ ਦੇਖੀ ਹੋਏਗੀ। ਸ਼ਾਇਦ ਤੁਸੀਂ ਇਹ ਵੀ ਪਹਿਲੀ ਵਾਰੀ ਦੇਖਿਆ ਹੋਊ, ਅਕਾਲੀ ਦਲ ਉਹ ਜਮਾਤ ਜਿਹੜੀ ਸਟਰਗਲ ਦੇ ਵਿੱਚੋਂ ਬੜੀ ਪਾਵਰਫੁਲ ਹੋ ਕੇ ਨਿਕਲਦੀ ਹੈ, ਅੱਜ ਉਹ ਜਮਾਤ ਤੁਸੀਂ ਖਾਮੋਸ਼ ਦੇਖੀ ਹੋਏਗੀ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ।
ਜੀ ਜੀ।
ਨੰਬਰ ਵਨ ਤਾਂ ਲੇਟ ਕਰਾ ਕੇ CAPTAIN AMRINDER ਸਿੰਘ ਸਰਕਾਰ ਨੇ ਆਪਣੀ ਹਾਰ ਕਬੂਲ ਕੀਤੀ ਹੈ। ਅਸੀਂ ਤਾਂ ਹਾਈ ਕੋਰਟ ਗਏ ਵੀ ਇਹ ਬਾਕੀ ਨਗਰ ਨਿਗਮਾਂ ਦੇ ਨਾਲ ਹੀ ਕਰਾਓ ਇਹ ਇਲੈਕਸ਼ਨ ਵੀ, ਨਹੀਂ ਉੱਥੇ ਸੁਣੀ ਗਈ, ਸਰਕਾਰ ਨੇ ਜਵਾਬ ਦਿੱਤਾ ਜੀ ਬਾਕੀ ਦਾ ਅਸੀਂ ਪ੍ਰੋਸੀਜਰ ਚਾਲੂ ਕਰ ਚੁੱਕੇ ਹਾਂ। ਹੁਣ ਨਗਰ ਨਿਗਮ ਲੁਧਿਆਣਾ ਦੀ ਇਲੈਕਸ਼ਨ, ਮੈਂ ਇੱਕ ਗੱਲ ਦਾਅਵੇ ਨਾਲ ਕਹਾਂਗਾ ਕਿ ਬਨਾਮ ਬੈਂਸ ਬਨਾਮ ਕੈਪਟਨ ਜਾਂ ਸਰਕਾਰ ਬਨਾਮ ਲੋਕ ਇਨਸਾਫ ਪਾਰਟੀ, ਸਾਨੂੰ ਲੁਧਿਆਣੇ ਦੇ ਕ੍ਰਾਂਤੀਕਾਰੀ ਵੋਟਰ ਦੇ ਉੱਤੇ ਬਹੁਤ ਵੱਡਾ ਭਰੋਸਾ, ਯਕੀਨ ਹੈ। ਡੈਮੋਕ੍ਰੇਸੀ ਦਾ ਸਭ ਤੋਂ ਮਜ਼ਬੂਤ ਪਾਵਾ ਮੀਡੀਆ। ਅਸੀਂ ਮੀਡੀਆ ਨੂੰ ਵੀ ਸਾਰੇ ਇੰਟਰਨੈਸ਼ਨਲ ਪੱਧਰ ਦੇ ਮੀਡੀਆ ਨੂੰ ਵੀ ਅਸੀਂ ਰਿਕੁਐਸਟ ਕਰਕੇ ਲੁਧਿਆਣੇ ਜ਼ਰੂਰ ਕਵਰੇਜ ਵਾਸਤੇ, ਐਂਡ ਅਸੀਂ ਹਾਈ ਕੋਰਟ ਵੀ ਜਾਵਾਂਗੇ ਕਿ ਹਾਈ ਕੋਰਟ ਇੱਕ ਅਬਜ਼ਰਵਰ ਅਪੁਆਇੰਟ ਕਰਨ, ਮਾਨਯੋਗ ਹਾਈ ਕੋਰਟ ਅਬਜ਼ਰਵਰ ਅਪੁਆਇੰਟ ਕਰਨ ਐਂਡ ਵੀਡੀਓਗ੍ਰਾਫੀ ਹੋਵੇ। ਜਿਹੜਾ ਗੁੰਡਾਗਰਦੀ ਪੂਰੇ ਪੰਜਾਬ 'ਚ ਕਰਕੇ ਆਇਆ, ਉਹ ਲੁਧਿਆਣੇ 'ਚ ਨਹੀਂ।
ਸੋ ਸਿਮਰ ਬੈਂਸ ਉਹਨਾਂ ਦੀ ਗੱਲ ਸੁਣੀ। ਕੁਝ ਦਿਨ ਪਹਿਲਾਂ ਸਿਮਰ ਬੈਂਸ ਨਾਲ ਵੀ ਜਦੋਂ ਗੱਲ ਹੋਈ ਤਾਂ ਸਿਮਰ ਬੈਂਸ ਨੇ ਦਾਅਵਾ ਕੀਤਾ ਸੀ ਕਿ ਇਸ ਕਰਕੇ ਲੋਕ ਲੈਟਰ ਬਾਕਸ ਨੂੰ ਵੋਟਾਂ ਪਾਉਣਗੇ ਕਿਉਂਕਿ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਸਾਫ਼ ਸੁਥਰੇ ਹਾਂ। ਸੋ ਮੁੱਦੇ ਦੀ ਗੱਲ ਵਿੱਚ ਲਗਾਤਾਰ ਵੱਖ-ਵੱਖ ਲੀਡਰ ਵੀ ਇਸ ਮੰਚ ਤੇ ਆਉਂਦੇ ਨੇ। ਮੈਂ ਫਿਰ ਵਾਰ-ਵਾਰ ਜ਼ਿਕਰ ਕਰਦਾ ਕਿ ਅਸੀਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮੌਕਾ ਦਿੰਦੇ ਹਾਂ ਇਸ ਮੰਚ ਤੇ ਆ ਕੇ ਆਪਣੀ ਬੇਬਾਕ ਔਰ ਦਿਲ ਦੀ ਗੱਲ ਰੱਖਣ ਦਾ, ਤਾਂ ਕਿ ਲੋਕਾਂ ਦੇ ਵਿੱਚ ਸਹੀ ਸੁਨੇਹਾ ਜਾਏ। ਫੈਸਲਾ ਲੋਕਾਂ ਨੇ ਕਰਨਾ ਹੈ ਕਿ ਉਹਨਾਂ ਨੇ ਕਿੰਨਾ ਕਾਰਨਾਂ ਕਰਕੇ ਕਿਸ ਪਾਰਟੀ ਨੂੰ ਚੁਣਨਾ ਹੈ। ਔਰ ਕੁਝ ਦਿਨ ਪਹਿਲਾਂ ਸਿਮਰ ਬੈਂਸ ਔਰ ਭਗਵੰਤ ਮਾਨ ਦੀ ਮੀਟਿੰਗ ਵੀ ਹੋਈ ਸੀ, ਜਿਸ ਤੋਂ ਬਾਅਦ ਇਹ ਗੱਲ ਵੀ ਸਾਫ਼ ਹੋ ਗਈ ਸੀ ਕਿ ਲੋਕ ਇਨਸਾਫ ਪਾਰਟੀ ਤੇ AAM AADMI PARTY ਪੰਜਾਬ ਦੇ ਵਿੱਚ ਮਿਲ ਕੇ ਚੋਣਾਂ ਲੜਨਗੇ, ਲੁਧਿਆਣਾ ਦੇ ਵਿੱਚ ਮਿਲ ਕੇ ਚੋਣਾਂ ਲੜਨਗੇ। ਔਰ ਲੁਧਿਆਣਾ ਦੀਆਂ ਸੀਟਾਂ ਦੀ ਵੰਡ ਦਾ ਜਿਹੜਾ ਮਾਮਲਾ ਕੁਝ ਦਿਨਾਂ ਤੋਂ ਉਲਝਿਆ ਸੀ, ਉਹ ਵੀ ਸਿਮਰ ਬੈਂਸ ਉਹਨਾਂ ਨੇ ਔਰ ਭਗਵੰਤ ਮਾਨ ਉਹਨਾਂ ਨੇ ਮਿਲ ਬੈਠ ਕੇ ਨਿਪਟਾ ਲਿਆ ਸੀ। ਔਰ ਇੱਕ ਟਿੱਪਣੀ ਭਗਵੰਤ ਮਾਨ ਦੀ ਵੀ ਅਸੀਂ ਸੁਣ ਲਈਏ ਇਹਨਾਂ ਚੋਣਾਂ ਨੂੰ ਲੈ ਕੇ।
ਦੇਖੋ, ਲੋਕ ਇਨਸਾਫ ਪਾਰਟੀ ਤੇ AAM AADMI PARTY ਅਸੀਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਗੱਠਜੋੜ ਕਰਕੇ ਲੜੇ ਸੀ ਤੇ ਲੁਧਿਆਣੇ ਦੇ ਵਿੱਚ ਜਿਹੜੀ ਨਗਰ ਨਿਗਮ ਦੀ ਚੋਣ ਹੋਊਗੀ ਉਹ ਇੱਕ ਵਾਰੀ ਫੇਰ ਇੱਥੇ ਅਸੀਂ ਆਪਸ ਦੇ ਵਿੱਚ ਗੱਠਜੋੜ ਦੇ ਵਿੱਚ ਲੜਾਂਗੇ ਤੇ ਸਾਡੀ ਜਿਹੜੀ ਮੀਟਿੰਗ ਆ, ਤਾਲਮੇਲ ਕਮੇਟੀ ਇੱਕ ਬਣਾਈ ਹੋਈ ਹੈ, ਸਰਬਜੀਤ ਮਾਣੂਕੇ ਜੀ ਉਹਨਾਂ ਦੀ ਪ੍ਰਧਾਨਗੀ ਕਰ ਰਹੇ ਨੇ। ਤੇ ਸੀਟਾਂ ਦੇ ਲੈਣ ਦੇਣ ਬਾਰੇ, ਕਿਉਂਕਿ ਕੌਂਸਲਰ ਦੀਆਂ ਵੋਟਾਂ ਨੇ, ਇਹਦੇ ਵਿੱਚ ਕੋਈ ਬਹੁਤਾ ਕੋਈ ਨੈਸ਼ਨਲ ਲੈਵਲ ਦੇ ਮੁੱਦੇ ਨਹੀਂ ਹੁੰਦੇ, ਇਹਦੇ 'ਚ ਲੋਕੀ ਇੱਕ ਦੂਜੇ ਨੂੰ ਜਾਣਦੇ ਨੇ, ਲੋਕਲ ਮੁੱਦੇ ਹੁੰਦੇ ਨੇ, ਗਲੀਆਂ ਦੇ, ਨਾਲੀਆਂ ਦੇ, ਸਫਾਈ ਦੇ, ਪਾਰਕਾਂ ਦੇ। ਸੋ ਇਸ ਕਰਕੇ ਵਿਨਿੰਗ ਕ੍ਰਾਈਟੇਰੀਆ ਰੱਖਾਂਗੇ, ਜੇਤੂ ਉਮੀਦਵਾਰ ਭਾਵੇਂ ਸਾਡਾ ਹੋਵੇ ਭਾਵੇਂ ਉਹਨਾਂ ਦਾ ਹੋਵੇ, ਸਾਡਾ ਮਕਸਦ ਹੋਊਗਾ ਕਿ ਦੋਨੇ ਰਲ ਕੇ ਅਸੀਂ ਜਿੱਤੀਏ।
ਸਰ, ਅੰਮ੍ਰਿਤਸਰ, ਜਲੰਧਰ, ਪਟਿਆਲਾ ਚ CONGRESS ਦੀ ਕਾਰਪੋਰੇਸ਼ਨ ਇਲੈਕਸ਼ਨ 'ਚ ਬੜੇ ਆਰੋਪ ਲੱਗੇ ਕਿ ਧੱਕੇ ਨਾਲ ਕੀਤੀ ਗਈ ਹੈ।
ਜੀ ਇਹੀ ਗੱਲ CONGRESS ਪਿਛਲੇ ਦਸ ਸਾਲ ਤੋਂ ਅਕਾਲੀਆਂ ਵਿਰੁੱਧ ਕਹਿ ਰਹੀ ਸੀ ਕਿ ਧੱਕੇ ਨਾਲ ਜਿੱਤੀ ਹੈ। ਸੋ ਉਹ ਤਾਂ ਪੱਕਾ ਹੀ ਹੈ ਕਿ ਕਿਸੇ ਦੇ ਕਾਗਜ਼ ਰੱਦ ਕਰਾਤੇ, ਕਿਸੇ ਦੇ ਘਰੇ ਜਾ ਕੇ ਧਮਕੀ ਦੇਣੀ, ਫਿਰ ਬੂਥਾਂ ਤੇ ਕਬਜ਼ੇ ਕਰ ਲੈਣੇ। ਸੋ ਜੇ ਇਸ ਤਰ੍ਹਾਂ ਕਰਨਾ ਹੈ, ਫਿਰ ਤੁਸੀਂ ਦੂਜੇ ਵਿਰੋਧੀਆਂ ਦੇ ਕਾਗਜ਼ ਹੀ ਨਹੀਂ ਭਰਨ ਦੇਣੇ, ਫਿਰ ਤੁਸੀਂ ਇੰਨਾ ਤਾਮਝਾਮ, ਇੰਨਾ ਪੈਸਾ ਕਾਹਦੇ ਵਾਸਤੇ ਖਰਚ ਕਰ ਰਹੇ ਹੋ? ਫਿਰ ਵੈਸੇ ਹੀ ਨੋਮੀਨੇਟ ਕਰ ਲਓ ਭਾਈ, ਜਿਹਦੀ ਸਰਕਾਰ ਆ ਗਈ ਉਹਨਾਂ ਦੀ ਜਿਹੜੀ ਹੈ ਸਥਾਨਕ ਸਰਕਾਰਾਂ ਵੀ ਉਹਨਾਂ ਦੀ ਹੋਣਗੀਆਂ।
ਸੋ ਭਗਵੰਤ ਮਾਨ ਦੀ ਵੀ ਗੱਲ ਸੁਣੀ। ਸੋ ਭਗਵੰਤ ਮਾਨ ਇੱਕ ਵਾਰ ਫੇਰ ਤੁਰਪ ਦਾ ਪੱਤਾ ਸਾਬਤ ਹੋ ਸਕਦੇ ਨੇ ਜਦੋਂ ਨਗਰ ਨਿਗਮਾਂ ਦੀਆਂ ਚੋਣਾਂ ਲੁਧਿਆਣਾ ਦੇ ਵਿੱਚ ਹੋਣੀਆਂ ਨੇ, ਚੌਵੀ ਫਰਵਰੀ ਨੂੰ ਵੋਟਾਂ ਪੈਣੀਆਂ ਨੇ। ਸੋ ਮੈਨੂੰ ਇਹ ਲੱਗਦਾ ਜਿਸ ਤਰੀਕੇ ਦਾ ਮਾਹੌਲ ਮੈਂ ਨਗਰ ਨਿਗਮ ਚੋਣਾਂ 'ਚ ਬਣਦਾ ਦੇਖ ਰਿਹਾ, ਸਿਰਫ ਤੇ ਸਿਰਫ ਲੋਕ ਇਨਸਾਫ ਪਾਰਟੀ ਨਹੀਂ, AAM AADMI PARTY ਦੀ ਵੀ ਵੱਡੀ ਲੀਡਰਸ਼ਿਪ ਹੈ ਜਿਹੜੀ ਉਹ ਇਹਨਾਂ ਚੋਣਾਂ ਦੇ ਵਿੱਚ ਸਰਗਰਮ ਰਹੇਗੀ। ਔਰ ਖਬਰਾਂ ਇੱਥੋਂ ਤੱਕ ਵੀ ਨੇ ਕਿ ਅਰਵਿੰਦ ਕੇਜਰੀਵਾਲ ਸੰਪਰਕ ਦੇ ਵਿੱਚ ਨੇ ਸਿਮਰ ਬੈਂਸ ਦੇ, ਔਰ ਲੁਧਿਆਣਾ ਦੇ ਵਿੱਚ ਉਚੇਚੇ ਤੌਰ ਤੇ ਚੋਣ ਪ੍ਰਚਾਰ ਕਰਨ ਲਈ ਵੀ ਅਰਵਿੰਦ ਕੇਜਰੀਵਾਲ ਆ ਸਕਦੇ ਨੇ। ਸੋ ਲੁਧਿਆਣੇ ਦੇ ਵਿੱਚ ਜਿਹੜਾ ਸਮੀਕਰਨ ਹੈ ਉਹ ਕਾਫੀ ਜ਼ਿਆਦਾ ਬਦਲ ਸਕਦਾ ਹੈ। ਅਗਰ ਵੱਡੀ ਲੀਡਰਸ਼ਿਪ ਇੱਥੇ ਆ ਜਾਂਦੀ ਹੈ ਤੇ ਬਹੁਤ ਜ਼ਿਆਦਾ ਮਜ਼ਬੂਤੀ ਦੇ ਵਿੱਚ ਲੁਧਿਆਣੇ ਦੀਆਂ ਚੋਣਾਂ ਜਿਹੜੀਆਂ ਨੇ ਉਹ ਹੋਣਗੀਆਂ। ਇੱਕ ਹੋਰ ਸਵਾਲ ਹੈ, ਵਿਪਨ ਸੂਦ ਕਾਕਾ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਲੋਕ ਇਨਸਾਫ ਪਾਰਟੀ ਦੇ ਆਗੂ ਨੇ। ਵਿਪਨ ਜੀ, ਆਮ ਤੌਰ ਦੇ ਉੱਤੇ ਮੈਂ ਚਰਚਾਵਾਂ ਸੁਣਦਾ, ਵਿਰੋਧੀ ਇਲਜ਼ਾਮ ਲਾਉਂਦੇ ਨੇ ਕਿ ਸਿਰਫ ਦੋ ਹਲਕੇ ਨੇ ਜਿੱਥੋਂ ਜਿੱਤ ਸਕਦੇ ਨੇ ਸਿਮਰ ਬੈਂਸ, ਇੱਕ ਤਾਂ ਸਾਊਥ ਦਾ ਤੇ ਇੱਕ ਆਤਮ ਨਗਰ ਦਾ। ਹੁਣ ਤੁਸੀਂ ਜਿਹੜਾ ਸ਼ਹਿਰੀ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਹਾਨੂੰ ਕਿੰਨੀ ਕੁ ਉਮੀਦ ਹੈ ਕਿ ਤੁਹਾਡੇ ਹਲਕੇ ਦੇ ਵਿੱਚ ਕੋਈ ਕਾਉਂਸਲਰ ਸਿਮਰ ਬੈਂਸ ਦਾ ਜਿੱਤ ਸਕਦਾ ਹੈ?
ਇਹ ਜਿਹੜੇ ਅਫਵਾਹ ਉਡਾਉਂਦੇ ਨਾ, ਬੜੇ ਵੱਡੇ ਭੁਲੇਖੇ 'ਚ ਨੇ। ਤੁਹਾਨੂੰ ਇਹ ਅਸੀਂ ਨਾ ਵਾਅਦੇ ਨਹੀਂ, ਇਰਾਦੇ ਲੈ ਕੇ ਆਏ ਹਾਂ ਔਰ ਕੰਮ ਕਰਕੇ ਦਿਖਾਵਾਂਗੇ ਤੁਹਾਨੂੰ ਸੀਟਾਂ। ਰਿਜ਼ਲਟ ਸਤਾਈ ਤਰੀਕ ਨੂੰ ਰਿਜ਼ਲਟ ਆਣੇ ਆ, ਤੁਹਾਨੂੰ ਰਿਜ਼ਲਟ ਬੋਲਣਗੇ ਵੀ ਬੈਂਸ ਸਾਹਿਬ ਦਾ ਇਕੱਲੇ ਦੋ ਇਲਾਕੇ ਹੀ ਪ੍ਰਭਾਵ ਨਹੀਂ, ਪੂਰੇ ਲੁਧਿਆਣੇ ਦੇ ਵਿੱਚ ਹਰ ਵੋਟਰ ਨੂੰ ਪਿਆਰ ਕਰ ਰਿਹਾ ਔਰ ਤੁਹਾਨੂੰ ਵੱਡੀ ਗਿਣਤੀ 'ਚ ਸੈਂਟਰਲ 'ਚੋਂ ਵੀ ਕੌਂਸਲਰ ਜਿਤਾ ਕੇ ਦਿਖਾਵਾਂਗੇ।
ਜੀ, ਸੈਂਟਰਲ ਤੋਂ ਜਿਹੜੇ ਕਾਉਂਸਲਰ ਨੂੰ ਟਿਕਟਾਂ ਮਿਲੀਆਂ ਨੇ ਉਹ 'ਚ ਕਿਉਂਕਿ ਤੁਹਾਡਾ ਹਲਕਾ ਹੈ, ਤੁਹਾਡੀ ਸੁਣੀ ਗਈ ਹੈ ਜਾਂ ਉੱਥੇ ਵੀ ਮਨਮਰਜ਼ੀ ਕੀਤੀ ਹੈ ਕਿ ਸਿਮਰ ਬੈਂਸ ਉਹਨਾਂ ਨੇ ਆਪਣੀ ਮਰਜ਼ੀ ਨਾਲ?
ਸਾਡੀ ਸਾਡੀ ਪਾਰਟੀ 'ਚ ਕੋਈ ਲਿਟੀਗੇਸ਼ਨ ਨਹੀਂ ਹੈ। ਜਿਹੜੇ ਮੁੰਡੇ ਵਧੀਆ ਕੰਮ ਕਰਨ ਵਾਲੇ ਸੀ, ਅਸੀਂ ਲੈ ਕੇ ਗਏ, ਉਹਨਾਂ ਦਾ ਪੈਨਲ ਬਣਿਆ। ਬੈਂਸ ਸਾਹਿਬ ਤੇ ਅਸੀਂ ਬੈਠੇ, ਪੰਜ ਮਿੰਟ 'ਚ ਅਸੀਂ ਡਿਸਾਈਡ ਕਰ ਲਿਆ, ਕੋਈ ਕਿੰਤੂ ਪਰੰਤੂ ਨਹੀਂ। ਜਿਹੜੇ ਬੰਦੇ ਕੰਮ ਕਰਨ ਵਾਲੇ ਹੈ ਦਿਲੋਂ, ਔਰ ਲੋਕਾਂ ਦੀ ਸੇਵਾ ਕਰ ਸਕਦੇ ਆ। ਕੋਸ਼ਿਸ਼ ਹੈ ਸਾਡੀ ਵਪਾਰੀਆਂ ਚੋਂ ਯੂਥ ਅੱਗੇ ਲੈ ਕੇ ਆਏ ਆ ਵੀ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਆ, ਜਿਹੜਾ ਆਪਣਾ ਸੁਵਿਧਾ ਸੈਂਟਰ ਖੋਲ੍ਹ ਕੇ ਥੋੜ੍ਹਾ ਬਹੁਤ ਖਰਚਾ ਅਫੋਰਡ ਕਰ ਸਕਦੇ ਹੋਣ, ਸਾਰੇ ਬੰਦੇ ਉਹਨਾਂ ਚੋਂ ਕੱਢ ਕੇ ਲਿਆਏ ਆ।
ਬਿਲਕੁਲ। ਸੋ ਉਮੀਦ ਤੁਹਾਨੂੰ ਹੈਗੀ ਹੈ ਕਿ ਜਿਹੜੇ ਲੋਕ ਤੁਸੀਂ ਚੁਣੇ ਨੇ, ਉਹ ਜਿਨ੍ਹਾਂ ਨੂੰ ਤੁਸੀਂ ਹੀਰੇ ਮੰਨ ਕੇ ਚੁਣਿਆ, ਉਹ ਤਰਾਸ਼ੇ ਜਾਣਗੇ ਜਾਂ ਕਿਤੇ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ?
ਮੈਂ ਕਿਹਾ ਜੀ ਮੈਂ ਕਿਹਾ ਜੀ ਤੁਹਾਡੇ ਰਿਜ਼ਲਟ ਸਾਹਮਣੇ ਆਣਗੇ। ਮੈਂ ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਵੋਟਰ ਦੱਸੇਗਾ ਵੀ ਇਹ ਨਾਲੇ ਪਰਖੇ ਹੋਏ ਬੰਦਿਆਂ ਨੂੰ ਪਰਖਣ ਦੀ ਲੋੜ ਨਹੀਂ ਹੈ।
ਅੱਛਾ, ਸੰਨ੍ਹ ਕਿਹਦੇ ਤੇ ਮਾਰੋਗੇ? ਕਿਉਂਕਿ ਲੁਧਿਆਣਾ ਨਗਰ ਨਿਗਮ ਤੇ ਕਬਜ਼ਾ ਜ਼ਿਆਦਾ ਸਮਾਂ ਅਕਾਲੀ BJP ਦਾ ਰਿਹਾ ਪਿਛਲੇ ਦਸ ਸਾਲ ਵੀ। CONGRESS ਨੂੰ ਤੁਸੀਂ ਜ਼ਿਆਦਾ ਸੰਨ੍ਹ ਮਾਰਨ ਦੀ ਉਮੀਦ ਹੈ ਜਾਂ ਅਕਾਲੀ BJP ਨੂੰ?
ਅਕਾਲੀ BJP ਦਾ ਸਾਈਡ ਤੇ ਜੀ, ਸਰਕਾਰ CONGRESS ਦੀ ਹੈ। ਉਹਨਾਂ ਨੂੰ ਲੱਗਦਾ ਵੀ ਅਸੀਂ ਧੱਕਾ ਧੁੱਕਾ ਕਰਕੇ ਜਿੱਤ ਜਾਂਗੇ। ਧੱਕਾ ਅਸੀਂ ਸਹਿਣ ਵਾਲੇ ਹੈ ਨਹੀਂ। ਉਹ ਬੜੇ ਵੱਡੇ ਭੁਲੇਖੇ 'ਚ ਨੇ ਵੀ ਅਸੀਂ ਧੱਕਾ ਕਰ ਲਾਂਗੇ। ਧੱਕਾ ਜਿਹੜਾ ਯੂਥ ਹੈ ਨਾ ਜਾਂ ਲੁਧਿਆਣਾ ਪੰਜਾਬ ਤੋਂ ਹਟ ਕੇ ਹੈ, ਲੋਕ ਇੱਥੇ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਦੇ ਆ।
ਜੀ, ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੂੰਗਾ, ਸਿਮਰ ਬੈਂਸ ਅਕਸਰ ਅੱਜਕੱਲ੍ਹ ਲਾਈਵ ਹੁੰਦੇ ਨੇ ਪਿਛਲੇ ਕਾਫੀ ਸਮਿਆਂ ਤੋਂ, ਕਦੀ ਪਟਵਾਰੀ ਫੜ ਲਿਆ, ਕਦੀ ਕਲਰਕ ਫੜ ਲਿਆ, ਤੇ ਜਿਹੜੇ ਵਿਰੋਧੀ ਕਹਿੰਦੇ ਨੇ ਕਿ ਇਹਦਾ ਸਿਮਰ ਬੈਂਸ ਨੂੰ ਨੁਕਸਾਨ ਹੋਊਗਾ। ਹੁਣ ਤੁਹਾਡੀ ਨਜ਼ਰ 'ਚ ਜਦੋਂ ਤੁਸੀਂ ਪ੍ਰਚਾਰ ਲਈ ਜਾਂਦੇ ਹੋ ਕਿ ਲੋਕ ਬੁਰਾ ਮਨਾਉਂਦੇ ਨੇ ਸਿਮਰ ਬੈਂਸ ਦੇ ਇਹਨਾਂ ਵੀਡੀਓਜ਼ ਦਾ ਜਾਂ ਲੋਕਾਂ ਨੂੰ ਇਹ ਚੀਜ਼ ਰਾਸ ਆ ਗਈ?
ਲੋਕ ਖੁਸ਼ ਹੁੰਦੇ ਆ ਵੀ ਕੋਈ ਤਾਂ ਹੈ ਆਵਾਜ਼ ਚੱਕਣ ਵਾਲਾ, ਨਹੀਂ ਤਾਂ ਸਾਰਾ ਕੁਝ ਚੱਲੀ ਜਾਂਦਾ। ਇਹ ਤਾਂ ਸੱਤਰ ਸਾਲ ਦਾ ਇਤਿਹਾਸ ਆਪਾਂ ਦੇਖ ਹੀ ਰਹੇ ਹਾਂ। ਕੋਈ ਤਾਂ ਬੰਦਾ ਆਇਆ ਜਿਹੜਾ ਕਿ ਇਹਨਾਂ ਨੂੰ ਨੱਥ ਪਾ ਸਕਦਾ, ਜਿਹੜਾ ਇਹਨਾਂ ਨੂੰ ਰੋਕ ਸਕਦਾ ਜਾਂ ਫੜ ਸਕਦਾ, ਹਿੰਮਤ ਤਾਂ ਰੱਖਦਾ। ਲੋਕ ਬਹੁਤ ਖੁਸ਼ ਨੇ, ਪਬਲਿਕਲੀ ਲੋਕ ਬਹੁਤ ਖੁਸ਼ ਨੇ। ਪੋਲੀਟੀਕਲ ਪਾਰਟੀਆਂ ਦਾ ਹੁੰਦਾ ਹੈ, ਇਹਨਾਂ ਨੇ ਵਿਰੋਧ ਕਰਨਾ ਹੀ ਹੁੰਦਾ, ਉਹ ਸਾਨੂੰ ਕੋਈ ਫਰਕ ਨਹੀਂ।
ਜੀ
ਅਸੀਂ ਆਪਣੇ ਜਿਹੜੇ ਕੰਮ ਲੱਗੇ ਆ ਇਹ ਕਰੀ ਜਾਣੇ ਆ, ਲੋਕਾਂ ਨੂੰ ਜੋ ਸਹੂਲਤਾਂ ਦੇ ਸਕਦੇ ਦੇਈ ਜਾਣੀਆਂ।
ਜੀ ਮੈਂ ਇੱਕ ਗੱਲ ਹੋਰ ਜਾਣਨਾ ਚਾਹੂੰਗਾ ਵਿਪਨ ਜੀ, ਤੁਸੀਂ ਬਹੁਤ ਜ਼ੋਰ ਸ਼ੋਰ ਦੇ ਨਾਲ ਚੋਣ ਲੜੇ ਸੀ ਪਰ ਤੁਸੀਂ ਜਿੱਤ ਨਹੀਂ ਸਕੇ। ਹਾਰ ਤੋਂ ਬਾਅਦ ਮੋਰਲ ਡਾਊਨ ਹੋਇਆ ਜਾਂ ਇਰਾਦੇ ਬੁਲੰਦ ਹੋਏ ਨੇ ਕਿ ਨਹੀਂ ਅਸੀਂ ਸੰਘਰਸ਼ ਕਰਾਂਗੇ?
ਇਰਾਦੇ ਦਸ ਗੁਣਾ ਵਧੇ ਆ। ਦੇਖੋ ਜੀ, ਜਿਹੜਾ ਦੋ ਭਲਵਾਨ ਲੜਨਗੇ, ਇੱਕ ਇੱਕ ਮੇਰੇ ਅੱਗੇ ਤੀਹ ਸਾਲ ਪੁਰਾਣਾ ਰਾਜਨੀਤਿਕ, ਮੈਂ ਤੀਹ ਦਿਨ ਦਾ ਇੱਕ ਵਪਾਰੀ ਉਹਦੇ ਅੱਗੇ ਲੜਿਆ। ਪੱਚੀ ਪਰਸੈਂਟ ਲੋਕਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ। ਇੱਕ ਲੱਖ ਵੋਟ ਚੋਂ ਪੱਚੀ ਹਜ਼ਾਰ ਤੋਂ ਵੱਧ ਮੈਨੂੰ ਵੋਟਾਂ ਪਈਆਂ।
ਜੀ
ਇਹ ਲੋਕਾਂ ਦਾ ਪਿਆਰ ਸਤਿਕਾਰ, ਮੈਂ ਉਹਨਾਂ ਨੂੰ ਸੀਸ ਝੁਕਾ ਕੇ ਨਮਨ ਕਰਦਾ ਵੀ ਉਹਨਾਂ ਨੇ ਮੈਨੂੰ ਐਡਾ ਵੱਡਾ ਆਸ਼ੀਰਵਾਦ ਦਿੱਤਾ। ਮੈਂ ਉਸ ਤੋਂ ਬਾਅਦ ਮੇਰਾ ਹੌਸਲਾ ਦਸ ਗੁਣਾ ਵਧਿਆ, ਘਟਿਆ ਨਹੀਂ ਹੈ।
ਜੀ
ਹੁਣ ਇੱਕ ਕਾਰਪੋਰੇਸ਼ਨ ਦੇ ਇਲੈਕਸ਼ਨ 'ਚ ਤੁਹਾਨੂੰ ਉਹਨੂੰ ਕਿੰਨੀਆਂ ਸੀਟਾਂ ਕੱਢ ਕੇ ਲਿਆਉਂਦੇ ਆ, ਤੁਹਾਡੇ ਸਾਹਮਣੇ ਆਉਣਗੇ।
ਜੀ ਸੋ ਕਿੰਨੀ ਕੁ ਉਮੀਦ ਹੈ ਲੋਕ ਇਨਸਾਫ ਪਾਰਟੀ ਨੂੰ AAM AADMI PARTY ਦੇ ਨਾਲ ਗਠਬੰਧਨ ਦੇ ਵਿੱਚ ਜਿੱਤਣ ਦੀ?
ਮੈਕਸਿਮਮ ਜਿੰਨੀਆਂ ਵੀ ਅਜੇ ਤੱਕ ਪੰਦਰਾਂ ਸੀਟਾਂ ਜਿੱਦਾਂ ਮੇਰੇ ਸੈਂਟਰਲ ਹਲਕੇ 'ਚ ਹੈ, ਮੈਂ ਸਾਰੇ ਯੂਥ ਵਧੀਆ ਵਪਾਰੀਆਂ ਨੂੰ ਦਿੱਤੀਆਂ। ਮੈਂ ਸੌ ਪਰਸੈਂਟ ਕੋਸ਼ਿਸ਼ ਕਰਦਾ ਕੋਈ ਸੀਟ ਅਸੀਂ ਲੂਜ਼ ਨਾ ਕਰੀਏ ਜੀ, ਪੂਰੀ ਹਰ ਸੀਟ ਤੇ ਫਾਈਟ ਕਰਾਂਗੇ।
ਕੁੱਲ ਲੁਧਿਆਣੇ 'ਚ ਕਿੰਨੀਆਂ ਸੀਟਾਂ ਜਿੱਤ ਜਾਓਗੇ ਪਚਾਨਵੇਂ 'ਚੋਂ?
ਅਸੀਂ ਤਾਂ ਕਹਿੰਦੇ ਇਸ ਪਚਾਨਵੇਂ ਦੇ ਪਚਾਨਵੇਂ ਆਉਣੀਆਂ ਚਾਹੀਦੀਆਂ, ਸਾਡਾ ਤਾਂ ਇਰਾਦਾ ਇਹ ਹੈ। ਔਰ ਜਿਸ ਹਿਸਾਬ ਨਾਲ ਸਾਡੇ ਵਰਕਰਾਂ 'ਚ ਜੋਸ਼ ਜਾਂ ਕੈਂਡੀਡੇਟਾਂ 'ਚ ਜੋਸ਼ ਹੈ, ਸਾਨੂੰ ਨਹੀਂ ਲੱਗਦਾ ਅਸੀਂ ਕਿਤੇ ਕੋਈ ਕਮੀ ਛੱਡਾਂਗੇ।
ਜੀ ਜੀ, ਕੋਈ ਸੀਟ ਹਾਰਨ ਦਾ ਤੁਹਾਨੂੰ ਖਤਰਾ ਨਹੀਂ ਹੈ?
ਸਾਡਾ ਅਸੀਂ ਕੋਈ ਸੀਟ ਇੱਦਾਂ ਦੀ ਅਸੀਂ ਲੂਜ਼ ਰੱਖਣੀ ਨਹੀਂ ਜਿੱਥੇ ਬੈਂਸ ਸਾਹਿਬ ਜਾਂ ਅਸੀਂ ਨਾ ਜਾ ਕੇ ਉੱਥੇ ਪ੍ਰਚਾਰ ਕਰੀਏ।
ਅੱਛਾ, ਬਹੁਤ ਸਾਰੀਆਂ ਸੀਟਾਂ ਕਿਉਂਕਿ ਗਠਬੰਧਨ ਚੋਂ AAM AADMI PARTY ਨੂੰ ਵੀ ਮਿਲੀਆਂ, AAM AADMI PARTY ਤੇ ਲੋਕ ਇਨਸਾਫ ਪਾਰਟੀ ਦੇ ਵਰਕਰ ਆਪਸ 'ਚ ਘਿਓ ਖਿਚੜੀ ਹੋ ਗਏ ਜਾਂ ਦਿਲਾਂ 'ਚ ਫਰਕ ਹੈ?
ਹੋ ਗਏ ਜੀ, ਹੋ ਗਏ। ਅਸੀਂ ਉਹਨਾਂ ਦੇ ਪ੍ਰਚਾਰ 'ਚ ਵੀ ਜਾਵਾਂਗੇ, ਉਹਨਾਂ ਦਾ ਵੀ ਪ੍ਰਚਾਰ ਕਰਾਂਗੇ, ਉਹ ਸਾਡੇ ਪ੍ਰਚਾਰ 'ਚ ਵੀ ਆਉਣਗੇ। ਕੋਈ ਐਸੀ ਗੱਲ ਨਹੀਂ ਹੈ, ਮਿਲ ਕੇ ਇੱਦਾਂ ਹੀ ਚੁਣਾਵ ਲੜੇ ਜਾਣਗੇ।
ਚਲੋ ਵਿਪਨ ਜੀ, ਬਹੁਤ ਬਹੁਤ ਧੰਨਵਾਦ। ਵਿਪਨ ਸੂਦ ਕਾਕਾ ਅੱਜ ਸਾਡੇ ਨਾਲ ਮੌਜੂਦ ਸਨ, ਜਿਹੜੇ ਲੋਕ ਇਨਸਾਫ ਪਾਰਟੀ ਦੇ ਲੁਧਿਆਣਾ ਸੈਂਟਰਲ ਦੇ ਉਮੀਦਵਾਰ ਵੀ ਰਹੇ ਨੇ ਔਰ ਇਸ ਵਕਤ ਸਿਮਰਜੀਤ ਸਿੰਘ ਬੈਂਸ ਔਰ ਬਲਵਿੰਦਰ ਬੈਂਸ ਦੇ ਸਾਥੀ ਨੇ। ਸੋ ਟੀਮ ਇਨਸਾਫ ਦੇ ਵਿੱਚ ਇੱਕ ਵੱਡਾ ਕਾਫਲਾ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਗਲੀ ਗਲੀ ਨਿਕਲ ਗਿਆ ਤਾਂ ਕਿ ਮੁਕਾਬਲਾ ਕਰ ਸਕੇ ਅਕਾਲੀ BJP ਦਾ ਔਰ CONGRESS ਦਾ। ਇਸ ਮੰਚ ਦੇ ਵਿੱਚ ਅਸੀਂ ਸਾਰੀਆਂ ਧਿਰਾਂ ਨੂੰ ਸੱਦਾ ਦਿੰਦੇ ਹਾਂ ਕਿ ਆ ਕੇ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਔਰ ਦੱਸ ਸਕਦੇ ਹੋ ਕਿ ਤੁਹਾਡੇ ਵਿੱਚ ਕੀ ਖਾਸ ਹੈ ਕਿ ਲੁਧਿਆਣੇ ਦੇ ਲੋਕ ਤੁਹਾਨੂੰ ਚੁਣਨ। ਲੁਧਿਆਣੇ ਵਿਧਾਨ ਸਭਾ ਦੀਆਂ ਚੋਣਾਂ ਬਹੁਤ ਜ਼ਿਆਦਾ ਅਹਿਮੀਅਤ ਰੱਖਦੀਆਂ ਨੇ। ਮੈਂ ਬਾਰ-ਬਾਰ ਜ਼ਿਕਰ ਕਰਦਾ ਕਿ ਵਿਧਾਨ ਸਭਾ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪੰਜਾਬ 'ਚ ਖਾਸੀ ਅਹਿਮੀਅਤ ਰੱਖਦੀਆਂ ਨੇ ਤੇ ਉਸ ਤੋਂ ਬਾਅਦ ਲੁਧਿਆਣਾ ਨਗਰ ਨਿਗਮ ਦੀ ਚੋਣ ਅਹਿਮੀਅਤ ਰੱਖਦੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਔਰ ਉੱਤਰ ਭਾਰਤ ਦੇ ਵਿੱਚੋਂ ਦਿੱਲੀ ਔਰ ਮੁੰਬਈ ਤੋਂ ਬਾਅਦ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ ਜਿਹੜੀ ਉਹ ਲੁਧਿਆਣਾ ਦੀ ਹੈ। ਇਸ ਕਰਕੇ ਲੁਧਿਆਣਾ ਨਗਰ ਨਿਗਮ ਦਾ ਵਿਕਸਿਤ ਹੋਣਾ ਪੂਰੇ ਪੰਜਾਬ ਦੇ ਵਿਕਸਿਤ ਹੋਣ ਵੱਲ ਇਸ਼ਾਰਾ ਕਰਦਾ ਹੈ। ਆਉਂਦੇ ਦਿਨਾਂ ਦੇ ਵਿੱਚ ਵੀ ਵੱਖ-ਵੱਖ ਰਾਜਨੀਤਿਕ ਮਾਹਰਾਂ ਦੇ ਨਾਲ ਗੱਲ ਕਰਾਂਗੇ। ਵਿਪਨ ਜੀ, ਇੱਕ ਵਾਰੀ ਬਹੁਤ ਬਹੁਤ ਧੰਨਵਾਦ।
ਸਾਰੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਦਾ ਪਿਆਰ ਸਤਿਕਾਰ ਇੱਦਾਂ ਹੀ ਮਿਲਦਾ ਰਹੇ, ਅਸੀਂ ਸਾਡੇ ਹੌਸਲੇ ਬੁਲੰਦ ਰਹਿਣ, ਇੱਦਾਂ ਹੀ ਅਸੀਂ ਕੰਮ ਕਰਦੇ ਰਹੀਏ, ਲੋਕਾਂ ਦੀ ਸੇਵਾ ਕਰਦੇ ਰਹੀਏ। ਧੰਨਵਾਦ, ਜੈ ਹਿੰਦ।
ਧੰਨਵਾਦ ਜੀ।